ਸਾਲ ਹੋ ਗਏ ਰਾਜ ਗਿਆਂ ਨੂੰ ਈਸਾਈਆਂ ਦਾ, ਅੰਗਰੇਜ਼ ਰਾਜ ਗਿਆਂ ਨੂੰ, ਪਰ ਉਹਨਾਂ ਦੇ ਸਕੂਲਾਂ ਦਾ ਮਿਆਰ ਬਹੁਤ ਉੱਚਾ ਜਾ ਚੁੱਕਾ ਹੈ ਤੇ ਉਹ ਸਕੂਲ ਦੀ ਪੈਸੇ ਦੇ ਵਿੱਚੋਂ, ਮਿਹਨਤ ਦੇ ਪੈਸੇ ਵਿੱਚੋਂ ਸਾਡੇ ਬੱਚਿਆਂ ਨੂੰ ਲਾਲਚ ਦੇ ਕੇ ਉਹਨਾਂ ਨੂੰ ਧਰਮ ਪਰਿਵਰਤਨ ਕਰਵਾ ਰਹੇ। ਤੋ ਸਾਡੀ ਹੱਠ ਧਰਮੀ ਸਾਡੇ ਲੀਡਰਾਂ ਦੀ ਦੇਖੋ, ਸਾਡੀ ਸਰਕਾਰ ਦੀ ਦੇਖੋ, ਸੈਂਟਰ ਸਰਕਾਰ ਜਿਹੜੀ ਆ ਉਹ ਆਪਣਾ ਪਿਆਦਾ ਇੱਥੇ ਬਿਠਾਉਣ ਲਈ, ਉਹਦੇ ਥਰੂ ਸਾਡੀ ਗਿੱਚੀ ਨੂੰ ਫੜਨ ਲਈ, ਫੜ ਕੇ ਰੱਖਣ ਲਈ ਮਜਬੂਰ ਆ। ਉਹਨੇ ਜਿਹੜਾ ਸਿਸਟਮ ਤਿਆਰ ਕੀਤਾ, ਉਹਦੇ ਵਿੱਚ ਅੱਜ 14 ਸਾਲ ਹੋ ਗਏ ਇਲੈਕਸ਼ਨ ਨਹੀਂ ਹੋਏ। ਤੁਸੀਂ ਦੇਖੋ ਕਿ ਕੋਈ ਸਰਕਾਰ ਕਦੀ ਲੋਕ ਸਭਾ ਇਲੈਕਸ਼ਨ ਹੋਣ, ਵਿਧਾਨ ਸਭਾ ਦੇ ਹੋਣ, ਕਦੀ ਇਸ ਤਰ੍ਹਾਂ ਹੋਇਆ? ਕਿੰਨੇ ਕਿੰਨੀਆਂ ਪ੍ਰੋਬਲਮਾਂ ਆਈਆਂ, ਜੰਗਾਂ ਵੀ ਲੱਗੀਆਂ, ਕਰੋਨਾ ਵੀ ਆਇਆ, ਹੋਰ ਪ੍ਰੋਬਲਮ ਆਈਆਂ, ਪਰ ਇੱਕ ਦਿਨ ਲੇਟ ਨਹੀਂ ਹੁੰਦੇ। ਇੱਥੇ 1400 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਇਲੈਕਸ਼ਨ ਨਹੀਂ ਹੋ ਰਹੇ। ਇੱਕ ਪਰਿਵਾਰ ਨੂੰ ਖੁੱਲ੍ਹ ਦਿੱਤੀ ਆ ਕਿ ਉਹ ਕਰੋੜਾਂ ਰੁਪਏ ਨੂੰ ਆਪਣੀ ਮਰਜ਼ੀ ਨਾਲ ਵਰਤੇ। ਮੈਂ ਤੁਹਾਨੂੰ ਅੱਜ ਇੱਕ ਅੰਕੜਾ ਦੇਣ ਲੱਗਾ, ਜਾਣਕਾਰੀ ਦੇਣ ਲੱਗਾ, ਕਿਸੇ ਤੋਂ ਵੀ ਪ੍ਰਧਾਨ ਤੋਂ ਸਿੱਧੇ ਪੁੱਛ ਸਕਦੇ ਤੁਸੀਂ, ਉੱਥੋਂ ਜਵਾਬ ਤਾਂ ਨਹੀਂ ਮਿਲਿਆ, ਨਾ ਕਿਸੇ ਨੂੰ ਮਿਲਣਾ। RTI ਪਾ ਕੇ ਜਵਾਬ ਲੈ ਲਓ, ਨਹੀਂ ਮਿਲੂਗਾ। ਪਰ ਸੱਚਾਈ ਇਹ ਹੈ ਕਿ ਜਿਹੜਾ ਬਜਟ ਪਾਸ ਹੋਇਆ ਇਸ ਸਾਲ ਦਾ, ਉਹਦੇ ਵਿੱਚ 8 ਕਰੋੜ ਰੁਪਈਆ ਮੀਰੀ ਪੀਰੀ ਅਕੈਡਮੀ ਲਈ ਕੱਢਿਆ ਗਿਆ, ਜਿਹੜੀ ਹਰਿਆਣੇ 'ਚ। ਹਰਿਆਣੇ ਦੀ ਕਮੇਟੀ ਬਣ ਚੁੱਕੀ ਅਲੱਗ ਤੋਂ, ਹਰਿਆਣੇ ਦੀ ਜਾਇਦਾਦ ਵੱਖਰੀ ਹੋ ਗਈ ਕਮੇਟੀ ਦੀ, ਪਰ ਹਰਿਆਣੇ ਸਥਿਤ ਮਾਰਕੰਡਾ ਦੇ ਵਿੱਚ ਇੱਕ ਮੀਰੀ ਪੀਰੀ ਅਕੈਡਮੀ ਆ, ਉਹਦੇ ਲਈ 8 ਕਰੋੜ ਰੁਪਈਆ ਇਸ ਸਾਲ ਕੱਢਿਆ ਬਜਟ 'ਚ। ਮੈਂ ਪ੍ਰਧਾਨ ਨੂੰ ਪੁੱਛ ਰਿਹਾ ਕਿ ਇਹ ਤੂੰ ਕਿਉਂ ਦਿੱਤਾ ਮੀਰੀ ਪੀਰੀ ਅਕੈਡਮੀ ਨੂੰ? ਕਿਉਂਕਿ ਉੱਥੇ ਕਮੇਟੀ ਆਲਰੇਡੀ ਬਣੀ ਹੋਈ ਹੈ। ਜੇ ਤੇ ਪ੍ਰਬੰਧਕ ਕਮੇਟੀ ਦੀ ਜਾਇਦਾਦ ਆ ਤੇ ਉਹ ਆਪ ਆਪ ਉਹ ਬਜਟ ਪਾਸ ਕਰਨ, ਹਰਿਆਣਾ ਕਮੇਟੀ ਪਾਸ ਕਰੇ, ਤੁਸੀਂ ਕਿਉਂ ਕਰਦੇ ਹੋ? ਪਰ ਜਵਾਬ ਨਹੀਂ ਕੀਤਾ, ਇਸ ਕਰਕੇ ਕਿਉਂਕਿ ਜਿਹੜੀ ਮੀਰੀ ਪੀਰੀ ਅਕੈਡਮੀ ਆ, ਇਹ ਪ੍ਰਕਾਸ਼ ਸਿੰਘ ਬਾਦਲ ਦੀ ਹੈ। ਗੁਰੂ ਦੀ ਜਾਇਦਾਦ, ਗੁਰੂ ਦਾ ਪੈਸਾ, ਮਾਲਕ ਬਾਦਲ। ਮਾਲਕ ਬਾਦਲ ਇਸ ਤਰ੍ਹਾਂ ਹੋਇਆ ਕਿਉਂਕਿ ਜਿਹੜੀ ਜ਼ਮੀਨ ਆ, 24 ਏਕੜ ਜ਼ਮੀਨ ਆ, ਉਹ ਬੀਬੀ ਜਗੀਰ ਕੌਰ ਤੋਂ 10,000 ਨੂੰ ਲੀਜ਼ ਤੇ ਲਈ ਆ 99 ਸਾਲ ਲਈ। ਜਿਹੜੀ 99 ਸਾਲ ਲਈ ਲੀਜ਼ ਤੇ ਲਈ ਆ, ਉਹ ਲੀਜ਼ ਤੇ ਲੈਣ ਕਰਕੇ ਮਾਲਕ ਜ਼ਮੀਨ ਦਾ ਉਹ ਬਣ ਜਾਂਦਾ 99 ਸਾਲ ਲਈ। ਉਹਨੇ ਉੱਥੇ ਮੀਰੀ ਪੀਰੀ ਅਕੈਡਮੀ ਬਣਾ ਲਈ। ਮੀਰੀ ਪੀਰੀ ਅਕੈਡਮੀ ਦੇ ਵਿੱਚ ਇਹਨੇ MBBS college ਚਲਾਉਣਾ ਸੀ, ਉਹਦਾ ਲਾਇਸੈਂਸ ਨਹੀਂ ਮਿਲਿਆ। ਲਾਇਸੈਂਸ ਇਸ ਕਰਕੇ ਨਹੀਂ ਮਿਲਿਆ ਕਿਉਂਕਿ ਹਰਿਆਣਾ ਸਰਕਾਰ ਦੀ ਇਹ ਸਿਧਾਂਤ ਆ ਕਿ ਕਿਸੇ ਨੂੰ ਵੀ ਮੈਡੀਕਲ ਕਾਲਜ ਜਿਹੜਾ ਉਹ ਬਣਾਉਣ ਦੀ, ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਵਿਅਕਤੀ ਨੂੰ, ਕੋਈ ਸੰਸਥਾ ਹੋਵੇ ਤਾਂ ਉਹ ਲੈ ਸਕਦੀ। ਹੁਣ ਇਹਦੇ ਲਈ ਕੁਐਸਚਨ ਪੁੱਟ ਹੋਇਆ ਵਿਧਾਨ ਸਭਾ 'ਚ। ਉੱਥੇ ਚੌਟਾਲਿਆਂ ਨੇ ਕੁਐਸਚਨ ਪੁੱਟ, ਸਿੱਖਾਂ ਦੀ ਇਹ ਸੰਸਥਾ ਤੁਸੀਂ ਕਿਉਂ ਨਹੀਂ ਦੇ ਰਹੇ? ਉਹਨਾਂ ਨੇ ਜਵਾਬ ਦਿੱਤਾ ਜੀ ਇਹ ਸਿੱਖਾਂ ਦੀ ਸੰਸਥਾ ਨਹੀਂ, ਇਹ ਸਿੱਖਾਂ ਦੀ ਜਗ੍ਹਾ ਗੁਰਦੁਆਰੇ ਦੀ, ਉਹ ਪੈਸਾ ਗੁਰਦੁਆਰੇ ਦਾ ਆ ਰਿਹਾ ਸਾਨੂੰ ਪਤਾ, ਪਰ ਇਹਦਾ ਮਾਲਕ ਪ੍ਰਕਾਸ਼ ਸਿੰਘ ਬਾਦਲ ਹੈ। ਉਹਨੇ ਡੀਡ ਦਿਖਾਤੀ, ਜਿਹੜੀ ਲੀਜ਼ ਲਈ ਉਹਦੇ ਕਾਗਜ਼ ਦਿਖਾਤੇ ਕਿ ਜੇ ਇਹ ਗੁਰਦੁਆਰੇ ਦੀ ਹੈ ਤੇ ਬਾਦਲ ਕਿਉਂ ਲੀਜ਼ ਤੇ ਲੈ ਰਿਹਾ ਇਹਨੂੰ? ਇਸ ਕਰਕੇ ਅਸੀਂ ਇਹਨੂੰ ਇਜਾਜ਼ਤ ਨਹੀਂ, ਉਹ ਨਾ ਦਿੱਤੀ। ਉਹਦੇ ਤੇ ਪੈਸਾ ਬੇਤਹਾਸ਼ਾ ਲੱਗ ਰਿਹਾ ਉਦੋਂ ਦਾ ਹੀ ਕਈਆਂ ਸਾਲਾਂ ਦਾ। ਇੱਕ ਸਿੱਖ ਨੇ ਬੜਾ ਜ਼ੋਰ ਪਾ ਕੇ RTI ਲਈ 18 ਦੇ ਵਿੱਚ, 2018 ਚ, ਕਿ ਸਾਨੂੰ ਦੱਸਿਆ ਜਾਵੇ ਕਿ ਇਹ ਜਿਹੜੀ ਮੀਰੀ ਪੀਰੀ ਅਕੈਡਮੀ ਆ ਇਹਦੇ ਤੇ ਟੋਟਲ ਕਿੰਨਾ ਪੈਸਾ ਕਮੇਟੀ ਦਾ ਲੱਗ ਚੁੱਕਾ। ਉਦੋਂ ਉਹਨਾਂ ਨੇ ਬੜੇ ਮੁਸ਼ਕਲ ਨਾਲ RTI ਦਾ ਜਵਾਬ ਦਿੱਤਾ। ਜਵਾਬ ਕੀ ਦਿੱਤਾ ਕਿ 66 ਕਰੋੜ ਰੁਪਈਆ ਅੱਜ ਤੱਕ ਲੱਗ ਚੁੱਕਾ। ਉਦੋਂ ਬਾਅਦ ਹਰ ਸਾਲ 8 ਕਰੋੜ, 9 ਕਰੋੜ, 10 ਕਰੋੜ, 6 ਕਰੋੜ ਨਿਕਲਦਾ ਆ ਰਿਹਾ। ਤੇ ਇਸ ਸਾਲ ਜਦੋਂ ਪ੍ਰਬੰਧਕ ਕਮੇਟੀ ਹਰਿਆਣੇ ਦੀ ਬਣ ਚੁੱਕੀ ਆ ਤੇ 8 ਕਰੋੜ ਇਸ ਸਾਲ ਵੀ ਨਿਕਲਿਆ। ਹੁਣ 8-8 ਕਰੋੜ ਰੁਪਈਆ ਬਾਦਲ ਦੀ ਜਾਇਦਾਦ ਤੇ ਇਹ ਕਮੇਟੀ ਲਾਊਗੀ ਤੇ ਸਾਡੇ ਬੱਚਿਆਂ ਨੂੰ ਕੀ ਮਿਲਣਾ ਉੱਥੋਂ? ਜਦੋਂ 12-12 ਕਰੋੜ ਦੇ ਬਿੱਲ ਪਾ ਕੇ ਲਾਈਟਾਂ ਦੇ ਤੇ ਉਹ ਪੈਸਾ ਕੱਢੂਗੀ, 12-12 ਕਰੋੜ ਦਾ ਜਦੋਂ ਸ਼ਾਮਿਆਨਾ ਲਾ ਕੇ ਬਿੱਲ ਕੱਢੂਗੀ ਤੇ ਸਾਡੇ ਬੱਚਿਆਂ ਲਈ ਉੱਥੇ ਕੀ ਸੁਰੱਖਿਅਤ ਰਹਿਣਾ? ਅਸੀਂ ਸਾਰੇ ਜਿੰਨੇ ਘੁਟਾਲੇ ਨੇ ਮੈਂ ਇੱਕ ਇੱਕ ਕਰਕੇ ਨੰਗੇ ਕੀਤੇ ਨੇ। ਤੁਸੀਂ ਮੇਰੇ ਪੇਜ ਤੇ ਜਾ ਕੇ ਮੇਰੇ ਭਾਸ਼ਣ ਸੁਣੋ। ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ ਇਹ ਜਵਾਬ ਨਹੀਂ ਦੇ ਰਹੇ। ਮੈਂ ਇਹਨਾਂ ਨੂੰ ਕਿਹਾ ਜੇ ਮੈਂ ਗਲਤ ਬੋਲਦਾ ਮੇਰੇ ਤੇ ਕੇਸ ਕਰੋ, ਜੇ ਮੈਂ ਗਲਤ ਬੋਲਦਾ ਤੇ ਗ੍ਰੰਥੀ ਤੁਹਾਡੇ ਨੇ, ਪੰਜ ਸਿੰਘ ਤੁਸੀਂ ਦਿਖਾਵੇ ਲਈ ਆਪਣੇ ਬਣਾ ਕੇ ਰੱਖੇ ਨੇ, ਅਕਾਲ ਤਖਤ ਤੇ ਬਿਠਾਏ ਨੇ, ਉਹ ਮੈਨੂੰ ਤਲਬ ਕਰਕੇ ਪੁੱਛ ਲੈਣ, ਉਹ ਮੈਨੂੰ ਕਹਿਣ ਕਿਉਂ ਝੂਠ ਬੋਲਦਾ। ਇਹਨਾਂ ਕੋਲ ਜਵਾਬ ਹੈ ਨਹੀਂ। ਅਸੀਂ ਬਰਬਾਦ ਹੋ ਰਹੇ ਹਾਂ। ਬਰਬਾਦ ਇਸ ਕਰਕੇ ਹੋ ਰਹੇ ਹਾਂ ਕਿ ਸਾਡੇ ਦਸਵੰਧ ਦੀ ਰਕਮ ਜਿਹੜੀ ਆ ਉਹ ਅਰਬਾਂ ਖਰਬਾਂ 'ਚ ਹੈ, ਅਸੀਂ ਉਹਦੇ ਵੱਲ ਧਿਆਨ ਨਹੀਂ ਦੇ ਰਹੇ। ਇੱਕ ਪਰਿਵਾਰ ਉਹਨੂੰ ਲੁੱਟੀ ਜਾ ਰਿਹਾ ਤੇ ਉਹਨੇ ਪਰਿਵਾਰ ਨੇ ਸਾਡਾ ਧਰਮ ਵੀ ਬਰਬਾਦ ਕਰਤਾ, ਸਾਡੇ ਪੰਜਾਬ ਦੀ ਰਾਜਨੀਤੀ ਵੀ ਬਰਬਾਦ ਕਰਤੀ, ਅਕਾਲੀ ਦਲ ਖਤਮ ਕਰ ਦਿੱਤਾ, ਪ੍ਰਬੰਧਕ ਕਮੇਟੀ ਖਤਮ ਕਰਤੀ, ਅਕਾਲ ਤਖਤ ਦਾ ਮੀਰੀ ਪੀਰੀ ਦਾ ਸਿਧਾਂਤ ਰੋਲ ਦਿੱਤਾ, ਪੰਥ ਤੇ ਗ੍ਰੰਥ ਦਾ ਸਿਧਾਂਤ ਰੋਲ ਦਿੱਤਾ। ਕਦੀ ਕਵੀਰਾਜ ਨਿਹਾਲ ਸਿੰਘ ਜੀ ਨੇ ਖਦਸ਼ਾ ਪ੍ਰਗਟ ਕੀਤਾ ਸੀ ਸਦੀਆਂ ਪਹਿਲਾਂ। ਨਿਹੰਗ ਸਿੰਘ ਹੁੰਦੇ ਸੀ ਬੜੇ ਉੱਚ ਕੋਟੀ ਦੇ ਕਵੀ। ਉਹਨਾਂ ਲਿਖਿਆ, ਸ਼੍ਰੀ ਗੁਰੂ ਗੋਬਿੰਦ ਸਿੰਘ ਹਾਥ ਜੋਰ ਜੋਰ ਕਹੂੰ, ਆਪਕੇ ਬਚਨ ਕੀ ਪ੍ਰਤੀਤ ਕੌਣ ਮਾਨੇਗੋ? ਪੰਥ ਕੀ ਰੱਖੋ ਤੋ ਗ੍ਰੰਥ ਕੀ ਰਹੇਗੀ ਨਾਤ, ਰਾਖੋ ਜੋ ਨਾ ਪੰਥ ਕੀ ਗ੍ਰੰਥ ਕੌਣ ਮਾਨੇਗੋ? ਹੁਣ ਪੰਜ ਗ੍ਰੰਥੀਆਂ ਦਾ ਕੀ ਹਾਲ ਹੈ ਤੁਸੀਂ ਦੇਖੋ। ਪਹਿਲੀ ਗੱਲ ਤੇ ਪੰਜ ਪਿਆਰੇ ਗ੍ਰੰਥੀ ਨਹੀਂ ਆਉਂਦੇ, ਪੰਜ ਪਿਆਰੇ ਆਉਂਦੇ ਜਿਹੜੇ ਸੀਸ ਤਲੀ ਤੇ ਰੱਖ ਕੇ ਹੋਣ ਗੁਰੂ ਘਰ ਨੂੰ ਆਉਣ, ਜਿਨ੍ਹਾਂ ਦਾ ਆਤਮ ਵਿਸ਼ਵਾਸ ਗੁਰੂ ਸਾਹਿਬ ਤੇ ਇੰਨਾ ਹੋਵੇ, ਭਰੋਸਾ ਐਡਾ ਵੱਡਾ ਹੋਵੇ ਕਿ ਗੁਰੂ ਸਾਹਿਬ ਲਲਕਾਰ ਕੇ ਕਹਿਣ ਕਿ ਕੋਊ ਸਿੱਖ ਹੋਏ ਤੋ ਦੀਜੇ ਸੀਸ ਮੋਹਿ। 80,000 ਤੇ ਇਕੱਠ ਚੋਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਕੋਈ ਸਿੱਖ ਹੈ ਤੁਹਾਡੇ ਚੋਂ, ਮੈਨੂੰ ਇੱਕ ਸੀਸ ਚਾਹੀਦਾ। ਤੇ ਦੋਏ ਕਰ ਜੋੜ ਉਠਿਓ ਇੱਕ ਸੇਵਕ ਬਿਨਤੀ ਕਰੇ ਇੱਕ ਹਰਖ ਮਨਾਇਓ, ਦੀਨ ਦਿਆਲ ਕਿਰਪਾ ਕੇ ਸਾਗਰ ਮਮ ਸਿਰ ਕੋ ਨਿਜ ਲੇਖੇ ਪਾਇਓ। ਇੱਕ ਸਿੱਖ ਉੱਠ ਕੇ ਕਹਿੰਦਾ, ਸੱਚੇ ਪਾਤਸ਼ਾਹ ਮੇਰਾ ਸਿਰ ਹਾਜ਼ਰ ਹੈ। 80,000 ਦਾ ਇਕੱਠ, ਸਾਰੇ ਸਿੱਖ ਨਹੀਂ ਆਏ, ਨਾ ਕੋਈ ਗ੍ਰੰਥੀ ਆਏ। ਇੱਕ ਸਿੱਖ ਆਇਆ, ਉਹਨੂੰ ਗੁਰੂ ਸਾਹਿਬ ਤੰਬੂ 'ਚ ਲੈ ਗਏ। ਪੁਨ ਦੀਵਾਨ ਮੈਂ ਐਸੋ ਚਾਰਾ ਅਵਰ ਇੱਕ ਕੋਈ ਸੀਸ ਲਗਾਇਓ। ਜਦੋਂ ਤੰਬੂ ਚੋਂ ਨਿਕਲ ਕੇ ਬਾਹਰ ਆਏ ਤਾਂ ਉਹਨਾਂ ਦੀ ਸ੍ਰੀ ਸਾਹਿਬ ਖੂਨ ਨਾਲ ਨੁੱਚੜਦੀ ਪਈ ਸੀ। ਲਹਿਰਾ ਕੇ ਫਿਰ ਕਿਹਾ, ਪੁਨ ਦੀਵਾਨ ਮੈਂ ਐਸੋ ਚਾਰਾ ਅਵਰ ਇੱਕ ਕੋਈ ਸੀਸ ਲਗਾਇਓ। ਪੁਨ ਇੱਕ ਸਿੱਖ ਕਹੀ ਕਰ ਜੋੜੇ ਸਤਿਗੁਰ ਸੇਵ ਮੋਹਿ ਇਹ ਪਾਇਓ। ਫਿਰ ਇੱਕ ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ ਮੈਨੂੰ ਇਹ ਸੇਵਾ ਪਿਆਰੀ ਲੱਗਦੀ। ਗੁਰੂ ਸਾਹਿਬ ਉਹਨੂੰ ਵੀ ਲੈ ਗਏ। ਭਾਈ ਜੈਤਾ ਜੀ ਦੇ ਬਚਨ ਲਿਖੇ ਨੇ ਜਿਹੜੇ ਮੈਂ ਤੁਹਾਨੂੰ ਸੁਣਾ ਰਿਹਾ। ਭਾਈ ਜੈਤਾ ਜੀ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਸੀਸ ਲੈ ਕੇ ਆਏ, ਚਮਕੌਰ ਦੀ ਗੜ੍ਹੀ ਦੇ ਆਖਰੀ ਸ਼ਹੀਦ, ਉੱਚ ਕੋਟੀ ਦੇ ਕਵੀ, ਅੰਤ ਅਕੇਲਾ ਗੜ੍ਹੀ ਮੇ ਬੰਦੂਕੀ ਪ੍ਰਵੀਨ ਜੀਵਨ ਸਿੰਘ ਰੰਗਰੇਟੜੋ ਜੂਝ ਗਇਓ ਸੰਗ ਦੀਨ। ਉਹ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਬਣੇ ਅੰਮ੍ਰਿਤਧਾਰੀ ਹੋ ਕੇ, ਉਹਨਾਂ ਦੇ ਬਚਨ ਲਿਖੇ ਮੈਂ ਤੁਹਾਨੂੰ ਸੁਣਾ ਰਿਹਾ। ਉਹ ਕਹਿੰਦੇ ਨੇ ਕਿ ਪੰਜ ਸਿੰਘ ਜਦੋਂ ਪੰਜਾਂ ਨੂੰ ਅੰਦਰ ਲੈ ਗਏ ਤੰਬੂ ਤੇ, ਤੇ ਕੇਤੀ ਬਾਰ ਭਈ ਸਤਿਗੁਰ ਪੁਨ ਤੰਬੂ ਤੇ ਬਾਹਰ ਨਾ ਆਇਓ, ਤੰਬੂ ਤੋਂ ਬਾਹਰ ਨਹੀਂ ਆਏ। ਤੋ ਫਿਰ ਹੋਇਆ ਕਿ ਖੁਸਰ ਮੁਸਰ ਸਿੱਖਨ ਮੇਂ ਹੋਈ ਹੈ, ਪਾਂਚੋਂ ਕੋ ਗੁਰ ਮਾਰ ਮੁਕਾਇਓ। ਖੁਸਰ ਮੁਸਰ ਹੋਣ ਲੱਗੀ ਕਿ ਪੰਜਾਂ ਨੂੰ ਗੁਰੂ ਨੇ ਮਾਰ ਦਿੱਤਾ। ਧੀਰੇ ਧੀਰੇ ਨਿਕਸਨ ਲਾਗੇ ਜੇ ਸਿੱਖ ਕਾਚਾ ਨਾਮ ਧਰਾਇਓ। ਹੌਲੀ ਹੌਲੀ ਭੱਜਣ ਲੱਗੇ ਜਿਹੜੇ ਕੱਚੇ ਸਿੱਖ ਸੀ। ਕਿਛ ਕਿਛ ਬੈਠ ਰਹਿਓ ਨਹੀਂ ਗਮਣੇ, ਬੈਠ ਰਹਿਓ ਨਹੀਂ ਬਾਰੀ ਆਇਓ। ਕੁਛ ਬੈਠੇ ਰਹੇ, ਭੱਜੇ ਨਹੀਂ, ਬੈਠੇ ਇਸ ਕਰਕੇ ਰਹੇ ਕਿ ਸਾਡੀ ਵਾਰੀ ਨਹੀਂ ਆਈ, ਕੁਛ ਛੇਵੀਂ ਆਵਾਜ਼ ਨਹੀਂ ਵੱਜੀ। ਤੋ ਸ਼ਰਧਾਹੀਨ ਭਏ ਅਤ ਬੌਣੇ। ਇੱਕ ਜਦੋਂ ਸਮਾਂ ਆਇਆ, ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜ ਕੇ ਸਟੇਜ ਤੇ ਲਿਆਂਦੇ, ਤੋ ਤੇਜ ਲਲਾਟ ਨਿਹਾਰ ਸਿੰਘਨ ਕੇ ਸਿੱਖ ਦੁਚਿੱਤੇ ਅਤ ਖੁਣਸਾਇਓ, ਸ਼ਰਧਾਹੀਨ ਭਏ ਅਤ ਬੌਣੇ, ਗੁਰ ਮਹਿਮਾ ਕੋ ਭੇਦ ਨਾ ਪਾਇਓ। ਉਹ ਪੰਜ ਸਿੰਘ ਜਿਹੜੇ ਨੇ, ਉਹਨਾਂ ਪੰਜਾਂ ਸਿੱਖਾਂ ਦੀ ਥਾਂ ਅੱਜ ਚਾਪਲੂਸਾਂ ਨੇ ਮੱਲੀ ਹੋਈ, ਚੱਪਲ ਚੁੱਕਣ ਵਾਲਿਆਂ ਨੇ ਮੱਲੀ ਹੋਈ। ਪੰਜ ਜਿਹੜੇ ਸੀਗੇ, ਉਹਨਾਂ ਨੂੰ ਜਦੋਂ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਹੁਣ ਮੈਨੂੰ ਵੀ ਸਿੰਘ ਕਰੋ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਕਰੋ, ਤੋ ਪੰਜਾਂ ਦਾ ਜਵਾਬ ਸੀ, ਅਸੀਂ ਇਹ ਦਾਤ ਸੀਸ ਦੇ ਕੇ ਲਈ, ਤੁਸੀਂ ਕੀ ਲੈ ਕੇ ਆਏ? ਇਹ ਸੀ ਜੁਰਤ ਪੰਜਾਂ ਪਿਆਰਿਆਂ ਦੀ, ਇਹ ਸੀ ਤਪ ਤੇਜ ਦਸਾਂ ਪਾਤਸ਼ਾਹੀਆਂ ਦਾ ਉਹਨਾਂ ਪੰਜਾਂ ਕੋਲ। ਅੱਜ ਬਾਦਲ ਸਾਦਾ ਜੀ ਮੈਨੂੰ 300 ਸਾਲਾ ਆ ਰਿਹਾ ਤੇ ਲੋਕੀ ਮੈਨੂੰ ਐ ਕਹ ਰਹੇ ਮੈਨੂੰ ਅੰਮ੍ਰਿਤ ਪਾ, ਤੇ ਪੰਜ ਪਿਆਰੇ ਬਾਟਾ ਚੁੱਕ ਕੇ ਆਨੰਦਪੁਰ ਆਉਣ ਡਏ ਕੇਸਗੜ੍ਹ, ਤੇ ਘਰ ਵਾਲੀ ਆ ਨਹੀਂ ਰਹੀ ਨਾਲ।
ਪੰਜ ਪਿਆਰਿਆਂ ਚੋਂ ਕਿਸੇ ਜਥੇਦਾਰ ਦੀ ਹਿੰਮਤ ਨਹੀਂ ਪੈਂਦੀ ਉਹਨੂੰ ਕਹਿਣ ਲਈ ਵੀ ਸਰਦਾਰ ਜੀ, ਤੁਹਾਡੀ ਧਰਮ ਪਤਨੀ ਨਹੀਂ ਆਈ। ਮੁੰਡੇ ਨੇ ਵੀ ਦਿਖਾਵੇ ਲਈ ਅੰਮ੍ਰਿਤ ਛਕਿਆ, ਘਰ ਵਾਲੀ ਨੇ ਨਹੀਂ ਛਕਿਆ। ਇਹ ਸਾਡੇ ਧਰਮ ਦੇ ਆਗੂ ਇਹ ਨੇ। ਤੋ ਜਿਹੜੀ ਪੰਜਾਂ ਦੀ ਪ੍ਰਣਾਲੀ ਸੀ, ਭਾਈ ਜੈਤਾ ਜੀ ਲਿਖਦੇ ਨੇ, "पांच बड़े ਪ੍ਰਭ ਕੇ ਦਰ ਹੈ ਔਰ ਪਾਂਚ ਕਾ ਮਾਨ ਹੈ ਗੁਰ ਦਰਬਾਰੇ। ਪਾਂਚ ਕਕਾਰ ਦਿਏ ਗੁਰ ਨੇ, ਪੁਨ ਪਾਂਚ ਕਾ ਪਾਂਚ ਵਿਕਾਰ ਨ ਮਾਰੇ। ਆਤਮਾ ਦੇ ਦੁਸ਼ਮਣ ਨੇ ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹ ਵਿਕਾਰ ਮਾਰਨ ਲਈ ਦਸਮ ਪਾਤਸ਼ਾਹ ਨੇ ਪੰਜ ਬਾਣੀਆਂ ਬਖਸ਼ਿਸ਼ ਕੀਤੀਆਂ: ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਤਵ ਪ੍ਰਸਾਦ ਸਵਈਏ, ਚੌਪਈ ਤੇ ਆਨੰਦ ਸਾਹਿਬ। ਇਹ ਪੰਜ ਬਾਣੀਆਂ ਨਾਲ ਪੰਜ ਵਿਕਾਰ ਮਾਰਨ ਲਈ ਨਿਤਨੇਮ ਦਿੱਤਾ। ਪੰਜ ਹਥਿਆਰ ਬਖਸ਼ਿਸ਼ ਕੀਤੇ, ਪੰਜ ਕਕਾਰ ਬਖਸ਼ਿਸ਼ ਕੀਤੇ। ਵੀ ਜਿਹ ਬਿਧ ਪੌਲ ਗੁਰਦਈ ਤੇ ਬਿਧ ਤਿਨ ਸਿਉ ਲੀਨ। ਜਦੋਂ ਗੁਰੂ ਸਾਹਿਬ ਨੂੰ ਉਹਨਾਂ ਕਿਹਾ ਨਾ, ਕੀ ਲੈ ਕੇ ਆਏ ਹੋ? ਅਸੀਂ ਸੀਸ ਦਿੱਤੇ, ਤੇ ਗੁਰੂ ਇਹ 75 ਸਾਲ ਹੋ ਗਏ ਰਾਜ ਗਿਆਂ ਨੂੰ ਈਸਾਈਆਂ ਦਾ, ਅੰਗਰੇਜ਼ ਰਾਜ ਗਿਆਂ ਨੂੰ, ਪਰ ਉਹਨਾਂ ਦੇ ਸਕੂਲਾਂ ਦਾ ਮਿਆਰ ਬਹੁਤ ਉੱਚਾ ਜਾ ਚੁੱਕਾ ਹੈ ਤੇ ਉਹ ਸਕੂਲ ਦੀ ਪੈਸੇ ਦੇ ਵਿੱਚੋਂ, ਮਿਹਨਤ ਦੇ ਪੈਸੇ ਵਿੱਚੋਂ ਸਾਡੇ ਬੱਚਿਆਂ ਨੂੰ ਲਾਲਚ ਦੇ ਕੇ ਉਹਨਾਂ ਨੂੰ ਧਰਮ ਪਰਿਵਰਤਨ ਕਰਵਾ ਰਹੇ। ਤੋ ਸਾਡੀ ਹੱਠ ਧਰਮੀ ਸਾਡੇ ਲੀਡਰਾਂ ਦੀ ਦੇਖੋ, ਸਾਡੀ ਸਰਕਾਰ ਦੀ ਦੇਖੋ, ਸੈਂਟਰ ਸਰਕਾਰ ਜਿਹੜੀ ਆ ਉਹ ਆਪਣਾ ਪਿਆਦਾ ਇੱਥੇ ਬਿਠਾਉਣ ਲਈ, ਉਹਦੇ ਥਰੂ ਸਾਡੀ ਗਿੱਚੀ ਨੂੰ ਫੜਨ ਲਈ, ਫੜ ਕੇ ਰੱਖਣ ਲਈ ਮਜਬੂਰ ਆ। ਉਹਨੇ ਜਿਹੜਾ ਸਿਸਟਮ ਤਿਆਰ ਕੀਤਾ, ਉਹਦੇ ਵਿੱਚ ਅੱਜ 14 ਸਾਲ ਹੋ ਗਏ ਇਲੈਕਸ਼ਨ ਨਹੀਂ ਹੋਏ। ਤੁਸੀਂ ਦੇਖੋ ਕਿ ਕੋਈ ਸਰਕਾਰ ਕਦੀ ਲੋਕ ਸਭਾ ਇਲੈਕਸ਼ਨ ਹੋਣ, ਵਿਧਾਨ ਸਭਾ ਦੇ ਹੋਣ, ਕਦੀ ਇਸ ਤਰ੍ਹਾਂ ਹੋਇਆ? ਕਿੰਨੇ ਕਿੰਨੀਆਂ ਪ੍ਰੋਬਲਮਾਂ ਆਈਆਂ, ਜੰਗਾਂ ਵੀ ਲੱਗੀਆਂ, ਕਰੋਨਾ ਵੀ ਆਇਆ, ਹੋਰ ਪ੍ਰੋਬਲਮ ਆਈਆਂ, ਪਰ ਇੱਕ ਦਿਨ ਲੇਟ ਨਹੀਂ ਹੁੰਦੇ। ਇੱਥੇ 1400 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਇਲੈਕਸ਼ਨ ਨਹੀਂ ਹੋ ਰਹੇ। ਇੱਕ ਪਰਿਵਾਰ ਨੂੰ ਖੁੱਲ੍ਹ ਦਿੱਤੀ ਆ ਕਿ ਉਹ ਕਰੋੜਾਂ ਰੁਪਏ ਨੂੰ ਆਪਣੀ ਮਰਜ਼ੀ ਨਾਲ ਵਰਤੇ। ਮੈਂ ਤੁਹਾਨੂੰ ਅੱਜ ਇੱਕ ਅੰਕੜਾ ਦੇਣ ਲੱਗਾ, ਜਾਣਕਾਰੀ ਦੇਣ ਲੱਗਾ। ਕਿਸੇ ਤੋਂ ਵੀ, ਪ੍ਰਧਾਨ ਤੋਂ ਸਿੱਧੇ ਪੁੱਛ ਸਕਦੇ ਤੁਸੀਂ, ਉੱਥੋਂ ਜਵਾਬ ਤਾਂ ਨਹੀਂ ਮਿਲਿਆ, ਨਾ ਕਿਸੇ ਨੂੰ ਮਿਲਣਾ। RTI ਪਾ ਕੇ ਜਵਾਬ ਲੈ ਲਓ, ਨਹੀਂ ਮਿਲੂਗਾ। ਪਰ ਸਚਾਈ ਇਹ ਹੈ ਕਿ ਜਿਹੜਾ ਬਜਟ ਪਾਸ ਹੋਇਆ ਇਸ ਸਾਲ ਦਾ, ਉਹਦੇ ਵਿੱਚ 8 ਕਰੋੜ ਰੁਪਈਆ ਮੀਰੀ ਪੀਰੀ ਅਕੈਡਮੀ ਲਈ ਕੱਢਿਆ ਗਿਆ, ਜਿਹੜੀ ਹਰਿਆਣੇ 'ਚ। ਹਰਿਆਣੇ ਦੀ ਕਮੇਟੀ ਬਣ ਚੁੱਕੀ ਅਲੱਗ ਤੋਂ, ਹਰਿਆਣੇ ਦੀ ਜਾਇਦਾਦ ਵੱਖਰੀ ਹੋ ਗਈ ਕਮੇਟੀ ਦੀ, ਪਰ ਹਰਿਆਣੇ ਸਥਿਤ ਮਾਰਕੰਡਾ ਦੇ ਵਿੱਚ ਇੱਕ ਮੀਰੀ ਪੀਰੀ ਅਕੈਡਮੀ ਆ, ਉਹਦੇ ਲਈ 8 ਕਰੋੜ ਰੁਪਈਆ ਇਸ ਸਾਲ ਕੱਢਿਆ।
ਬਜਟ 'ਚ। ਮੈਂ ਪ੍ਰਧਾਨ ਨੂੰ ਪੁੱਛ ਰਿਹਾ ਕਿ ਇਹ ਤੂੰ ਕਿਉਂ ਦਿੱਤਾ ਮੀਰੀ ਪੀਰੀ ਅਕੈਡਮੀ ਨੂੰ, ਕਿਉਂਕਿ ਉੱਥੇ ਕਮੇਟੀ ਆਲਰੇਡੀ ਬਣੀ ਹੋਈ ਹੈ। ਜੇ ਤੇ ਪ੍ਰਬੰਧਕ ਕਮੇਟੀ ਦੀ ਜਾਇਦਾਦ ਆ ਤੇ ਉਹ ਆਪ ਆਪ ਉਹ ਬਜਟ ਪਾਸ ਕਰਨ, ਹਰਿਆਣਾ ਕਮੇਟੀ ਪਾਸ ਕਰੇ, ਤੁਸੀਂ ਕਿਉਂ ਕਰਦੇ ਹੋ? ਪਰ ਜਵਾਬ ਨਹੀਂ ਕੀਤਾ, ਇਸ ਕਰਕੇ ਕਿਉਂਕਿ ਜਿਹੜੀ ਮੀਰੀ ਪੀਰੀ ਅਕੈਡਮੀ ਆ, ਇਹ ਪ੍ਰਕਾਸ਼ ਸਿੰਘ ਬਾਦਲ ਦੀ ਹੈ। ਗੁਰੂ ਦੀ ਜਾਇਦਾਦ, ਗੁਰੂ ਦਾ ਪੈਸਾ, ਮਾਲਕ ਬਾਦਲ। ਮਾਲਕ ਬਾਦਲ ਇਸ ਤਰ੍ਹਾਂ ਹੋਇਆ ਕਿਉਂਕਿ ਜਿਹੜੀ ਜ਼ਮੀਨ ਆ, 24 ਏਕੜ ਜ਼ਮੀਨ ਆ, ਉਹ ਬੀਬੀ ਜਗੀਰ ਕੌਰ ਤੋਂ 10,000 ਨੂੰ ਲੀਜ਼ ਤੇ ਲਈ ਆ 99 ਸਾਲ ਲਈ। ਜਿਹੜੀ 99 ਸਾਲ ਲਈ ਲੀਜ਼ ਤੇ ਲਈ ਆ, ਉਹ ਲੀਜ਼ ਤੇ ਲੈਣ ਕਰਕੇ ਮਾਲਕ ਜ਼ਮੀਨ ਦਾ ਉਹ ਬਣ ਜਾਂਦਾ 99 ਸਾਲ ਲਈ। ਉਹਨੇ ਉੱਥੇ ਮੀਰੀ ਪੀਰੀ ਅਕੈਡਮੀ ਬਣਾ ਲਈ। ਮੀਰੀ ਪੀਰੀ ਅਕੈਡਮੀ ਦੇ ਵਿੱਚ ਇਹਨੇ MBBS college ਚਲਾਉਣਾ ਸੀ, ਉਹਦਾ ਲਾਇਸੈਂਸ ਨਹੀਂ ਮਿਲਿਆ। ਲਾਇਸੈਂਸ ਇਸ ਕਰਕੇ ਨਹੀਂ ਮਿਲਿਆ ਕਿਉਂਕਿ ਹਰਿਆਣਾ ਸਰਕਾਰ ਦੀ ਇਹ ਸਿਧਾਂਤ ਆ ਕਿ ਕਿਸੇ ਨੂੰ ਵੀ ਮੈਡੀਕਲ ਕਾਲਜ ਜਿਹੜਾ ਉਹ ਬਣਾਉਣ ਦੀ, ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਵਿਅਕਤੀ ਨੂੰ, ਕੋਈ ਸੰਸਥਾ ਹੋਵੇ ਤਾਂ ਉਹ ਲੈ ਸਕਦੀ। ਹੁਣ ਇਹਦੇ ਲਈ ਕੁਐਸਚਨ ਪੁੱਟ ਹੋਇਆ ਵਿਧਾਨ ਸਭਾ 'ਚ, ਉੱਥੇ ਚੌਟਾਲਿਆਂ ਨੇ ਕੁਐਸਚਨ ਪੁੱਟ, ਸਿੱਖਾਂ ਦੀ ਇਹ ਸੰਸਥਾ ਤੁਸੀਂ ਕਿਉਂ ਨਹੀਂ ਦੇ ਰਹੇ? ਉਹਨਾਂ ਨੇ ਜਵਾਬ ਦਿੱਤਾ ਜੀ ਇਹ ਸਿੱਖਾਂ ਦੀ ਸੰਸਥਾ ਨਹੀਂ, ਇਹ ਸਿੱਖਾਂ ਦੀ ਜਗ੍ਹਾ ਗੁਰਦੁਆਰੇ ਦੀ, ਉਹ ਪੈਸਾ ਗੁਰਦੁਆਰੇ ਦਾ ਆ ਰਿਹਾ ਸਾਨੂੰ ਪਤਾ, ਪਰ ਇਹਦਾ ਮਾਲਕ ਪ੍ਰਕਾਸ਼ ਸਿੰਘ ਬਾਦਲ ਹੈ। ਉਹਨੇ ਡੀਡ ਦਿਖਾਤੀ, ਜਿਹੜੀ ਲੀਜ਼ ਲਈ ਉਹਦੇ ਕਾਗਜ਼ ਦਿਖਾਤੇ ਕਿ ਜੇ ਇਹ ਗੁਰਦੁਆਰੇ ਦੀ ਹੈ ਤੇ ਬਾਦਲ ਕਿਉਂ ਲੀਜ਼ ਤੇ ਲੈ ਰਿਹਾ ਇਹਨੂੰ? ਇਸ ਕਰਕੇ ਅਸੀਂ ਇਹਨੂੰ ਇਜਾਜ਼ਤ ਨਹੀਂ ਉਹ ਨਾ ਦਿੱਤੀ। ਉਹਦੇ ਤੇ ਪੈਸਾ ਬੇਤਹਾਸ਼ਾ ਲੱਗ ਰਿਹਾ ਉਹ ਤੋਂ ਦਾ ਉਦੋਂ ਦਾ ਹੀ ਕਈਆਂ ਸਾਲਾਂ ਦਾ। ਇੱਕ ਸਿੱਖ ਨੇ ਬੜਾ ਜ਼ੋਰ ਪਾ ਕੇ RTI ਲਈ 18 ਦੇ ਵਿੱਚ, 2018 ਚ, ਕਿ ਸਾਨੂੰ ਦੱਸਿਆ ਜਾਵੇ ਕਿ ਇਹ ਜਿਹੜੀ ਮੀਰੀ ਪੀਰੀ ਅਕੈਡਮੀ ਆ, ਇਹਦੇ ਤੇ ਟੋਟਲ ਕਿੰਨਾ ਪੈਸਾ ਕਮੇਟੀ ਦਾ ਲੱਗ ਚੁੱਕਾ। ਉਦੋਂ ਉਹਨਾਂ ਨੇ ਬੜੇ ਮੁਸ਼ਕਲ ਨਾਲ RTI ਦਾ ਜਵਾਬ ਦਿੱਤਾ। ਜਵਾਬ ਕੀ ਦਿੱਤਾ ਕਿ 66 ਕਰੋੜ ਰੁਪਈਆ ਅੱਜ ਤੱਕ ਲੱਗ ਚੁੱਕਾ। ਉਦੋਂ ਬਾਅਦ ਹਰ ਸਾਲ 8 ਕਰੋੜ, 9 ਕਰੋੜ, 10 ਕਰੋੜ, 6 ਕਰੋੜ ਨਿਕਲਦਾ ਆ ਰਿਹਾ, ਤੇ ਇਸ ਸਾਲ ਜਦੋਂ ਪ੍ਰਬੰਧਕ ਕਮੇਟੀ ਹਰਿਆਣੇ ਦੀ ਬਣ ਚੁੱਕੀ ਆ ਤੇ 8 ਕਰੋੜ ਇਸ ਸਾਲ ਵੀ ਨਿਕਲਿਆ। ਹੁਣ 8-8 ਕਰੋੜ ਰੁਪਈਆ ਬਾਦਲ ਦੀ ਜਾਇਦਾਦ ਤੇ ਇਹ ਕਮੇਟੀ ਲਾਊਗੀ ਤੇ ਸਾਡੇ ਬੱਚਿਆਂ ਨੂੰ ਕੀ ਮਿਲਣਾ ਉੱਥੋਂ? ਜਦੋਂ 12-12 ਕਰੋੜ ਦੇ ਬਿੱਲ ਪਾ ਕੇ ਲਾਈਟਾਂ ਦੇ ਤੇ ਉਹ ਪੈਸਾ ਕੱਢੂਗੀ, 12-12 ਕਰੋੜ ਦਾ ਜਦੋਂ ਸ਼ਾਮਿਆਨਾ ਲਾ ਕੇ ਬਿੱਲ ਕੱਢੂਗੀ ਤੇ ਸਾਡੇ ਬੱਚਿਆਂ ਲਈ ਉੱਥੇ ਕੀ ਸੁਰੱਖਿਅਤ ਰਹਿਣਾ?
ਅਸੀਂ ਸਾਰੇ ਜਿੰਨੇ ਘੁਟਾਲੇ ਨੇ, ਮੈਂ ਇੱਕ ਇੱਕ ਕਰਕੇ ਨੰਗੇ ਕੀਤੇ ਨੇ। ਤੁਸੀਂ ਮੇਰੇ ਪੇਜ ਤੇ ਜਾ ਕੇ ਮੇਰੇ ਭਾਸ਼ਣ ਸੁਣੋ। ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ, ਇਹ ਜਵਾਬ ਨਹੀਂ ਦੇ ਰਹੇ। ਮੈਂ ਇਹਨਾਂ ਨੂੰ ਕਿਹਾ, ਜੇ ਮੈਂ ਗਲਤ ਬੋਲਦਾ ਮੇਰੇ ਤੇ ਕੇਸ ਕਰੋ, ਜੇ ਮੈਂ ਗਲਤ ਬੋਲਦਾ ਤੇ ਗ੍ਰੰਥੀ ਤੁਹਾਡੇ ਨੇ, ਪੰਜ ਸਿੰਘ ਤੁਸੀਂ ਦਿਖਾਵੇ ਲਈ ਆਪਣੇ ਬਣਾ ਕੇ ਰੱਖੇ ਨੇ, ਅਕਾਲ ਤਖਤ ਤੇ ਬਿਠਾਏ ਨੇ, ਉਹ ਮੈਨੂੰ ਤਲਬ ਕਰਕੇ ਪੁੱਛ ਲੈਣ, ਉਹ ਮੈਨੂੰ ਕਹਿਣ ਕਿਉਂ ਝੂਠ ਬੋਲਦਾ। ਇਹਨਾਂ ਕੋਲ ਜਵਾਬ ਹੈ ਨਹੀਂ। ਅਸੀਂ ਬਰਬਾਦ ਹੋ ਰਹੇ ਹਾਂ। ਬਰਬਾਦ ਇਸ ਕਰਕੇ ਹੋ ਰਹੇ ਹਾਂ ਕਿ ਸਾਡੇ ਦਸਵੰਧ ਦੀ ਰਕਮ ਜਿਹੜੀ ਆ ਉਹ ਅਰਬਾਂ ਖਰਬਾਂ 'ਚ ਹੈ। ਅਸੀਂ ਉਹਦੇ ਵੱਲ ਧਿਆਨ ਨਹੀਂ ਦੇ ਰਹੇ। ਇੱਕ ਪਰਿਵਾਰ ਉਹਨੂੰ ਲੁੱਟੀ ਜਾ ਰਿਹਾ ਤੇ ਉਹਨੇ ਪਰਿਵਾਰ ਨੇ ਸਾਡਾ ਧਰਮ ਵੀ ਬਰਬਾਦ ਕਰਤਾ, ਸਾਡੇ ਪੰਜਾਬ ਦੀ ਰਾਜਨੀਤੀ ਵੀ ਬਰਬਾਦ ਕਰਤੀ, ਅਕਾਲੀ ਦਲ ਖਤਮ ਕਰ ਦਿੱਤਾ, ਪ੍ਰਬੰਧਕ ਕਮੇਟੀ ਖਤਮ ਕਰਤੀ, ਅਕਾਲ ਤਖਤ ਦਾ ਮੀਰੀ ਪੀਰੀ ਦਾ ਸਿਧਾਂਤ ਰੋਲ ਦਿੱਤਾ, ਪੰਥ ਤੇ ਗ੍ਰੰਥ ਦਾ ਸਿਧਾਂਤ ਰੋਲ ਦਿੱਤਾ। ਕਦੀ ਕਵੀਰਾਜ ਨਿਹਾਲ ਸਿੰਘ ਜੀ ਨੇ ਖਦਸ਼ਾ ਪ੍ਰਗਟ ਕੀਤਾ ਸੀ ਸਦੀਆਂ ਪਹਿਲਾਂ। ਨਿਹੰਗ ਸਿੰਘ ਹੁੰਦੇ ਸੀ ਬੜੇ ਉੱਚ ਕੋਟੀ ਦੇ ਕਵੀ। ਉਹਨਾਂ ਲਿਖਿਆ, ਸ਼੍ਰੀ ਗੁਰੂ ਗੋਬਿੰਦ ਸਿੰਘ ਹਾਥ ਜੋਰ ਜੋਰ ਕਹੂੰ, ਆਪਕੇ ਬਚਨ ਕੀ ਪ੍ਰਤੀਤ ਕੌਣ ਮਾਨੇਗੋ? ਪੰਥ ਕੀ ਰੱਖੋ ਤੋ ਗ੍ਰੰਥ ਕੀ ਰਹੇਗੀ ਨਾਤ, ਰਾਖੋ ਜੋ ਨਾ ਪੰਥ ਕੀ ਗ੍ਰੰਥ ਕੌਣ ਮਾਨੇਗੋ? ਹੁਣ ਪੰਜ ਗ੍ਰੰਥੀਆਂ ਦਾ ਕੀ ਹਾਲ ਹੈ ਤੁਸੀਂ ਦੇਖੋ। ਪਹਿਲੀ ਗੱਲ ਤੇ ਪੰਜ ਪਿਆਰੇ ਗ੍ਰੰਥੀ ਨਹੀਂ ਆਉਂਦੇ, ਪੰਜ ਪਿਆਰੇ ਆਉਂਦੇ ਜਿਹੜੇ ਸੀਸ ਤਲੀ ਤੇ ਰੱਖ ਕੇ ਹੁਣ ਗੁਰੂ ਘਰ ਨੂੰ ਆਉਣ, ਜਿਨ੍ਹਾਂ ਦਾ ਆਤਮ ਵਿਸ਼ਵਾਸ ਗੁਰੂ ਸਾਹਿਬ ਤੇ ਇੰਨਾ ਹੋਵੇ, ਭਰੋਸਾ ਐਡਾ ਵੱਡਾ ਹੋਵੇ ਕਿ ਗੁਰੂ ਸਾਹਿਬ ਲਲਕਾਰ ਕੇ ਕਹਿਣ ਕਿ ਕੋਊ ਸਿੱਖ ਹੋਏ ਤੋ ਦੀਜੇ ਸੀਸ ਮੋਏ। 80,000 ਤੇ ਇਕੱਠ ਚੋਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਕੋਈ ਸਿੱਖ ਹੈ ਤੁਹਾਡੇ ਚੋਂ, ਮੈਨੂੰ ਇੱਕ ਸੀਸ ਚਾਹੀਦਾ। ਤੇ ਦੋਏ ਕਰ ਜੋੜ ਉਠਿਓ ਇੱਕ ਸੇਵਕ ਬਿਨਤੀ ਕਰੇ ਇੱਕ ਹਰਖ ਮਨਾਇਓ, ਦੀਨ ਦਿਆਲ ਕਿਰਪਾ ਕੇ ਸਾਗਰ ਮਮ ਸਿਰ ਕੋ ਨਿਜ ਲੇਖੇ ਪਾਇਓ। ਇੱਕ ਸਿੱਖ ਉੱਠ ਕੇ ਕਹਿੰਦਾ, ਸੱਚੇ ਪਾਤਸ਼ਾਹ ਮੇਰਾ ਸਿਰ ਹਾਜ਼ਰ ਹੈ। 80,000 ਦਾ ਇਕੱਠ, ਸਾਰੇ ਸਿੱਖ ਨਹੀਂ ਆਏ, ਨਾ ਕੋਈ ਗ੍ਰੰਥੀ ਆਏ। ਇੱਕ ਸਿੱਖ ਆਇਆ, ਉਹਨੂੰ ਗੁਰੂ ਸਾਹਿਬ ਤੰਬੂ 'ਚ ਲੈ ਗਏ। ਪੁਨ ਦੀਵਾਨ ਮੈਂ ਐਸੋ ਚਾਰਾ ਅਵਰ ਇੱਕ ਕੋਈ ਸੀਸ ਲਗਾਇਓ। ਜਦੋਂ ਤੰਬੂ ਚੋਂ ਨਿਕਲ ਕੇ ਬਾਹਰ ਆਏ ਤਾਂ ਉਹਨਾਂ ਦੀ ਸ੍ਰੀ ਸਾਹਿਬ ਖੂਨ ਨਾਲ ਨੁੱਚੜਦੀ ਪਈ ਸੀ। ਲਹਿਰਾ ਕੇ ਫਿਰ ਕਿਹਾ, ਪੁਨ ਦੀਵਾਨ ਮੈਂ ਐਸੋ ਚਾਰਾ ਅਵਰ ਇੱਕ ਕੋਈ ਸੀਸ ਲਗਾਇਓ। ਉਹਨੇ ਇੱਕ ਸਿੱਖ ਕਹੀ ਕਰ ਜੋੜੇ ਸਤਿਗੁਰ ਸੇਵ ਮੋਹਿ ਇਹ ਪਾਇਓ। ਫਿਰ ਇੱਕ ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ ਮੈਨੂੰ ਇਹ ਸੇਵਾ ਪਿਆਰੀ ਲੱਗਦੀ। ਗੁਰੂ ਸਾਹਿਬ ਉਹਨੂੰ ਵੀ ਲੈ ਗਏ। ਭਾਈ ਜੈਤਾ ਜੀ ਦੇ ਬਚਨ ਲਿਖੇ ਨੇ ਜਿਹੜੇ ਮੈਂ ਤੁਹਾਨੂੰ ਸੁਣਾ ਰਿਹਾ। ਭਾਈ ਜੈਤਾ ਜੀ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਸੀਸ ਲੈ ਕੇ ਆਏ, ਚਮਕੌਰ ਦੀ ਗੜ੍ਹੀ ਦੇ ਆਖਰੀ ਸ਼ਹੀਦ, ਉੱਚ ਕੋਟੀ ਦੇ ਕਵੀ, ਅੰਤ ਅਕੇਲਾ ਗੜ੍ਹੀ ਮੇ ਬੰਦੂਕੀ ਪ੍ਰਵੀਨ ਜੀਵਨ ਸਿੰਘ ਰੰਗਰੇਟੜੋ ਜੂਝ ਗਇਓ ਸੰਗ ਦੀਨ। ਉਹ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਬਣੇ ਅੰਮ੍ਰਿਤਧਾਰੀ ਹੋ ਕੇ, ਉਹਨਾਂ ਦੇ ਬਚਨ ਲਿਖੇ ਮੈਂ ਤੁਹਾਨੂੰ ਸੁਣਾ ਰਿਹਾ। ਉਹ ਕਹਿੰਦੇ ਨੇ ਕਿ ਪੰਜ ਸਿੰਘ ਜਦੋਂ ਪੰਜਾਂ ਨੂੰ ਅੰਦਰ ਲੈ ਗਏ ਤੰਬੂ ਤੇ, ਤੇ ਕੇਤੀ ਬਾਰ ਭਈ ਸਤਿਗੁਰ ਪੁਨ ਤੰਬੂ ਤੇ ਬਾਹਰ ਨਾ ਆਇਓ, ਤੰਬੂ ਤੋਂ ਬਾਹਰ ਨਹੀਂ ਆਏ।
ਤੋ ਫਿਰ ਹੋਇਆ ਕਿ ਖੁਸਰ ਮੁਸਰ ਸਿੱਖਨ ਮੇਂ ਹੋਈ ਹੈ, ਪਾਂਚੋਂ ਕੋ ਗੁਰ ਮਾਰ ਮੁਕਾਇਓ। ਖੁਸਰ ਮੁਸਰ ਹੋਣ ਲੱਗੀ ਕਿ ਪੰਜਾਂ ਨੂੰ ਗੁਰੂ ਨੇ ਮਾਰ ਦਿੱਤਾ। ਧੀਰੇ ਧੀਰੇ ਨਿਕਸਣ ਲੱਗੇ ਜੇ ਸਿੱਖ ਕਾਚਾ ਨਾਮ ਧਰਾਇਓ। ਹੌਲੀ ਹੌਲੀ ਭੱਜਣ ਲੱਗੇ ਜਿਹੜੇ ਕੱਚੇ ਸਿੱਖ ਸੀ। ਕਿਛ ਕਿਛ ਬੈਠ ਰਹੇ ਨਹੀਂ ਗਮਣੇ, ਬੈਠ ਰਹੇ ਨਹੀਂ ਬਾਰੀ ਆਇਓ। ਕੁਛ ਬੈਠੇ ਰਹੇ, ਭੱਜੇ ਨਹੀਂ, ਬੈਠੇ ਇਸ ਕਰਕੇ ਰਹੇ ਕਿ ਸਾਡੀ ਵਾਰੀ ਨਹੀਂ ਆਈ, ਕੁਛ ਛੇਵੀਂ ਆਵਾਜ਼ ਨਹੀਂ ਵੱਜੀ। ਤੋ ਸ਼ਰਧਾਹੀਨ ਭਏ ਅਤ ਬੌਣੇ। ਇੱਕ ਜਦੋਂ ਸਮਾਂ ਆਇਆ, ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜ ਕੇ ਸਟੇਜ ਤੇ ਲਿਆਂਦੇ, ਤੋ ਤੇਜ ਲਲਾਟ ਨਿਹਾਰ ਸਿੰਘਨ ਕੇ, ਸਿੱਖ ਦੁਚਿੱਤੇ ਅਤ ਖੁਣਸਾਇਓ, ਸ਼ਰਧਾਹੀਨ ਭਏ ਅਤ ਬੌਣੇ, ਗੁਰ ਮਹਿਮਾ ਕੋ ਭੇਦ ਨਾ ਪਾਇਓ। ਉਹ ਪੰਜ ਸਿੰਘ ਜਿਹੜੇ ਨੇ, ਉਹਨਾਂ ਪੰਜਾਂ ਸਿੱਖਾਂ ਦੀ ਥਾਂ ਅੱਜ ਚਾਪਲੂਸਾਂ ਨੇ ਮੱਲੀ ਹੋਈ, ਚੱਪਲ ਚੁੱਕਣ ਵਾਲਿਆਂ ਨੇ ਮੱਲੀ ਹੋਈ। ਪੰਜ ਜਿਹੜੇ ਸੀਗੇ, ਉਹਨਾਂ ਨੂੰ ਜਦੋਂ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਹੁਣ ਮੈਨੂੰ ਵੀ ਸਿੰਘ ਕਰੋ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਕਰੋ, ਤੋ ਪੰਜਾਂ ਦਾ ਜਵਾਬ ਸੀ, ਅਸੀਂ ਇਹ ਦਾਤ ਸੀਸ ਦੇ ਕੇ ਲਈ, ਤੁਸੀਂ ਕੀ ਲੈ ਕੇ ਆਏ? ਇਹ ਸੀ ਜੁਰਤ ਪੰਜਾਂ ਪਿਆਰਿਆਂ ਦੀ, ਇਹ ਸੀ ਤਪ ਤੇਜ ਦਸਾਂ ਪਾਤਸ਼ਾਹੀਆਂ ਦਾ ਉਹਨਾਂ ਪੰਜਾਂ ਕੋਲ। ਅੱਜ ਬਾਦਲ ਸਾਦਾ ਜੀ ਮੈਨੂੰ 300 ਸਾਲਾ ਆ ਰਿਹਾ ਤੇ ਲੋਕੀ ਮੈਨੂੰ ਐ ਕਹਿ ਰਹੇ ਮੈਨੂੰ ਅੰਮ੍ਰਿਤ ਪਾ, ਤੇ ਪੰਜ ਪਿਆਰੇ ਬਾਟਾ ਚੁੱਕ ਕੇ ਆਨੰਦਪੁਰ ਆਉਣ ਡਏ ਕੇਸਗੜ੍ਹ, ਤੇ ਘਰ ਵਾਲੀ ਆ ਨਹੀਂ ਰਹੀ ਨਾਲ। ਪੰਜ ਪਿਆਰਿਆਂ ਚੋਂ ਕਿਸੇ ਜਥੇਦਾਰ ਦੀ ਹਿੰਮਤ ਨਹੀਂ ਪੈਂਦੀ ਉਹਨੂੰ ਕਹਿਣ ਲਈ ਵੀ ਸਰਦਾਰ ਜੀ, ਤੁਹਾਡੀ ਧਰਮ ਪਤਨੀ ਨਹੀਂ ਆਈ। ਮੁੰਡੇ ਨੇ ਵੀ ਦਿਖਾਵੇ ਲਈ ਅੰਮ੍ਰਿਤ ਛਕਿਆ, ਘਰ ਵਾਲੀ ਨੇ ਨਹੀਂ ਛਕਿਆ। ਇਹ ਸਾਡੇ ਧਰਮ ਦੇ ਆਗੂ ਇਹ ਨੇ। ਤੋ ਜਿਹੜੀ ਪੰਜਾਂ ਦੀ ਪ੍ਰਣਾਲੀ ਸੀ, ਭਾਈ ਜੈਤਾ ਜੀ ਲਿਖਦੇ ਨੇ, ਪਾਂਚ ਬੜੇ ਪ੍ਰਭ ਕੇ ਦਰ ਹੈ ਔਰ ਪਾਂਚ ਕਾ ਮਾਨ ਹੈ ਗੁਰ ਦਰਬਾਰੇ, ਪਾਂਚ ਕਕਾਰ ਦਿਏ ਗੁਰ ਨੇ ਪੁਨ ਪਾਂਚ ਕਾ ਪਾਂਚ ਵਿਕਾਰ ਨ ਮਾਰੇ। ਆਤਮਾ ਦੇ ਦੁਸ਼ਮਣ ਨੇ ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹ ਵਿਕਾਰ ਮਾਰਨ ਲਈ ਦਸਮ ਪਾਤਸ਼ਾਹ ਨੇ ਪੰਜ ਬਾਣੀਆਂ ਬਖਸ਼ਿਸ਼ ਕੀਤੀਆਂ: ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਤਵ ਪ੍ਰਸਾਦ ਸਵਈਏ, ਚੌਪਈ ਤੇ ਆਨੰਦ ਸਾਹਿਬ। ਇਹ ਪੰਜ ਬਾਣੀਆਂ ਨਾਲ ਪੰਜ ਵਿਕਾਰ ਮਾਰਨ ਲਈ ਨਿਤਨੇਮ ਦਿੱਤਾ। ਪੰਜ ਹਥਿਆਰ ਬਖਸ਼ਿਸ਼ ਕੀਤੇ, ਪੰਜ ਕਕਾਰ ਬਖਸ਼ਿਸ਼ ਕੀਤੇ। ਵੀ ਜਿਹ ਬਿਧ ਪੌਲ ਗੁਰਦਈ ਤੇ ਬਿਧ ਤਿਨ ਸਿਉ ਲੀਨ। ਜਦੋਂ ਗੁਰੂ ਸਾਹਿਬ ਨੂੰ ਉਹਨਾਂ ਕਿਹਾ ਨਾ ਕੀ ਲੈ ਕੇ ਆਏ ਹੋ, ਅਸੀਂ ਸੀਸ ਦਿੱਤੇ ਤੇ ਗੁਰੂ, ਪਰ ਸਾਡੇ ਮੁਕਾਬਲੇ ਤੇ 75 ਸਾਲ ਹੋ ਗਏ ਰਾਜ ਗਿਆਂ ਨੂੰ ਈਸਾਈਆਂ ਦਾ, ਅੰਗਰੇਜ਼ ਰਾਜ ਗਿਆਂ ਨੂੰ, ਪਰ ਉਹਨਾਂ ਦੇ ਸਕੂਲਾਂ ਦਾ ਮਿਆਰ ਬਹੁਤ ਉੱਚਾ ਜਾ ਚੁੱਕਾ ਹੈ ਤੇ ਉਹ ਸਕੂਲ ਦੀ ਪੈਸੇ ਦੇ ਵਿੱਚੋਂ, ਮਿਹਨਤ ਦੇ ਪੈਸੇ ਵਿੱਚੋਂ ਸਾਡੇ ਬੱਚਿਆਂ ਨੂੰ ਲਾਲਚ ਦੇ ਕੇ ਉਹਨਾਂ ਨੂੰ ਧਰਮ ਪਰਿਵਰਤਨ ਕਰਵਾ ਰਹੇ। ਤੋ ਸਾਡੀ ਹੱਠ ਧਰਮੀ ਸਾਡੇ ਲੀਡਰਾਂ ਦੀ ਦੇਖੋ, ਸਾਡੀ ਸਰਕਾਰ ਦੀ ਦੇਖੋ। ਸੈਂਟਰ ਸਰਕਾਰ ਜਿਹੜੀ ਆ, ਉਹ ਆਪਣਾ ਪਿਆਦਾ ਇੱਥੇ ਬਿਠਾਉਣ ਲਈ, ਉਹਦੇ ਥਰੂ ਸਾਡੀ ਗਿੱਚੀ ਨੂੰ ਫੜਨ ਲਈ, ਫੜ ਕੇ ਰੱਖਣ ਲਈ ਮਜਬੂਰ ਆ। ਉਹਨੇ ਜਿਹੜਾ ਸਿਸਟਮ ਤਿਆਰ ਕੀਤਾ, ਉਹਦੇ ਵਿੱਚ ਅੱਜ 14 ਸਾਲ ਹੋ ਗਏ, ਇਲੈਕਸ਼ਨ ਨਹੀਂ ਹੋਏ। ਤੁਸੀਂ ਦੇਖੋ ਕਿ ਕੋਈ ਸਰਕਾਰ ਕਦੀ ਲੋਕ ਸਭਾ ਇਲੈਕਸ਼ਨ ਹੋਣ, ਵਿਧਾਨ ਸਭਾ ਦੇ ਹੋਣ, ਕਦੀ ਇਸ ਤਰ੍ਹਾਂ ਹੋਇਆ? ਕਿੰਨੇ ਕਿੰਨੀਆਂ ਪ੍ਰੋਬਲਮਾਂ ਆਈਆਂ, ਜੰਗਾਂ ਵੀ ਲੱਗੀਆਂ, ਕਰੋਨਾ ਵੀ ਆਇਆ, ਹੋਰ ਪ੍ਰੋਬਲਮ ਆਈਆਂ, ਪਰ ਇੱਕ ਦਿਨ ਲੇਟ ਨਹੀਂ ਹੁੰਦੇ। ਇੱਥੇ 1400 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਇਲੈਕਸ਼ਨ ਨਹੀਂ ਹੋ ਰਹੇ। ਇੱਕ ਪਰਿਵਾਰ ਨੂੰ ਖੁੱਲ੍ਹ ਦਿੱਤੀ ਆ ਕਿ ਉਹ ਕਰੋੜਾਂ ਰੁਪਏ ਨੂੰ ਆਪਣੀ ਮਰਜ਼ੀ ਨਾਲ ਵਰਤੇ। ਮੈਂ ਤੁਹਾਨੂੰ ਅੱਜ ਇੱਕ ਅੰਕੜਾ ਦੇਣ ਲੱਗਾ, ਜਾਣਕਾਰੀ ਦੇਣ ਲੱਗਾ। ਕਿਸੇ ਤੋਂ ਵੀ, ਪ੍ਰਧਾਨ ਤੋਂ ਸਿੱਧੇ ਪੁੱਛ ਸਕਦੇ ਤੁਸੀਂ, ਉੱਥੋਂ ਜਵਾਬ ਤਾਂ ਨਹੀਂ ਮਿਲਿਆ, ਨਾ ਕਿਸੇ ਨੂੰ ਮਿਲਣਾ। RTI ਪਾ ਕੇ ਜਵਾਬ ਲੈ ਲਓ, ਨਹੀਂ ਮਿਲੂਗਾ। ਪਰ ਸੱਚਾਈ ਇਹ ਹੈ ਕਿ ਜਿਹੜਾ ਬਜਟ ਪਾਸ ਹੋਇਆ ਇਸ ਸਾਲ ਦਾ, ਉਹਦੇ ਵਿੱਚ 8 ਕਰੋੜ ਰੁਪਈਆ ਮੀਰੀ ਪੀਰੀ ਅਕੈਡਮੀ ਲਈ ਕੱਢਿਆ ਗਿਆ, ਜਿਹੜੀ ਹਰਿਆਣੇ 'ਚ। ਹਰਿਆਣੇ ਦੀ ਕਮੇਟੀ ਬਣ ਚੁੱਕੀ ਅਲੱਗ ਤੋਂ, ਹਰਿਆਣੇ ਦੀ ਜਾਇਦਾਦ ਵੱਖਰੀ ਹੋ ਗਈ ਕਮੇਟੀ ਦੀ, ਪਰ ਹਰਿਆਣੇ ਸਥਿਤ ਮਾਰਕੰਡਾ ਦੇ ਵਿੱਚ ਇੱਕ ਮੀਰੀ ਪੀਰੀ ਅਕੈਡਮੀ ਆ, ਉਹਦੇ ਲਈ 8 ਕਰੋੜ ਰੁਪਈਆ ਇਸ ਸਾਲ ਕੱਢਿਆ ਬਜਟ 'ਚ। ਮੈਂ ਪ੍ਰਧਾਨ ਨੂੰ ਪੁੱਛ ਰਿਹਾ ਕਿ ਇਹ ਤੂੰ ਕਿਉਂ ਦਿੱਤਾ ਮੀਰੀ ਪੀਰੀ ਅਕੈਡਮੀ ਨੂੰ? ਕਿਉਂਕਿ ਉੱਥੇ ਕਮੇਟੀ ਆਲਰੇਡੀ ਬਣੀ ਹੋਈ ਹੈ। ਜੇ ਤੇ ਪ੍ਰਬੰਧਕ ਕਮੇਟੀ ਦੀ ਜਾਇਦਾਦ ਆ ਤੇ ਉਹ ਆਪ ਆਪ ਉਹ ਬਜਟ ਪਾਸ ਕਰਨ, ਹਰਿਆਣਾ ਕਮੇਟੀ ਪਾਸ ਕਰੇ, ਤੁਸੀਂ ਕਿਉਂ ਕਰਦੇ ਹੋ? ਪਰ ਜਵਾਬ ਨਹੀਂ ਕੀਤਾ, ਇਸ ਕਰਕੇ ਕਿਉਂਕਿ ਜਿਹੜੀ ਮੀਰੀ ਪੀਰੀ ਅਕੈਡਮੀ ਆ, ਇਹ ਪ੍ਰਕਾਸ਼ ਸਿੰਘ ਬਾਦਲ ਦੀ ਹੈ। ਗੁਰੂ ਦੀ ਜਾਇਦਾਦ, ਗੁਰੂ ਦਾ ਪੈਸਾ, ਮਾਲਕ ਬਾਦਲ। ਮਾਲਕ ਬਾਦਲ ਇਸ ਤਰ੍ਹਾਂ ਹੋਇਆ ਕਿਉਂਕਿ ਜਿਹੜੀ ਜ਼ਮੀਨ ਆ, 24 ਏਕੜ ਜ਼ਮੀਨ ਆ, ਉਹ ਬੀਬੀ ਜਗੀਰ ਕੌਰ ਤੋਂ 10,000 ਨੂੰ ਲੀਜ਼ ਤੇ ਲਈ ਆ 99 ਸਾਲ ਲਈ। ਜਿਹੜੀ 99 ਸਾਲ ਲਈ ਲੀਜ਼ ਤੇ ਲਈ ਆ, ਉਹ ਲੀਜ਼ ਤੇ ਲੈਣ ਕਰਕੇ ਮਾਲਕ ਜ਼ਮੀਨ ਦਾ ਉਹ ਬਣ ਜਾਂਦਾ 99 ਸਾਲ ਲਈ। ਉਹਨੇ ਉੱਥੇ ਮੀਰੀ ਪੀਰੀ ਅਕੈਡਮੀ ਬਣਾ ਲਈ। ਮੀਰੀ ਪੀਰੀ ਅਕੈਡਮੀ ਦੇ ਵਿੱਚ ਇਹਨੇ MBBS college ਚਲਾਉਣਾ ਸੀ, ਉਹਦਾ ਲਾਇਸੈਂਸ ਨਹੀਂ ਮਿਲਿਆ। ਲਾਇਸੈਂਸ ਇਸ ਕਰਕੇ ਨਹੀਂ ਮਿਲਿਆ ਕਿਉਂਕਿ ਹਰਿਆਣਾ ਸਰਕਾਰ ਦੀ ਇਹ ਸਿਧਾਂਤ ਆ ਕਿ ਕਿਸੇ ਨੂੰ ਵੀ ਮੈਡੀਕਲ ਕਾਲਜ ਜਿਹੜਾ ਉਹ ਬਣਾਉਣ ਦੀ, ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਵਿਅਕਤੀ ਨੂੰ, ਕੋਈ ਸੰਸਥਾ ਹੋਵੇ ਤਾਂ ਉਹ ਲੈ ਸਕਦੇ। ਹੁਣ ਇਹਦੇ ਲਈ ਕੁਐਸਚਨ ਪੁੱਟ ਹੋਇਆ ਵਿਧਾਨ ਸਭਾ 'ਚ, ਉੱਥੇ ਚੌਟਾਲਿਆਂ ਨੇ ਕੁਐਸਚਨ ਪੁੱਟ, ਸਿੱਖਾਂ ਦੀ ਇਹ ਸੰਸਥਾ ਤੁਸੀਂ ਕਿਉਂ ਨਹੀਂ ਦੇ ਰਹੇ? ਉਹਨਾਂ ਨੇ ਜਵਾਬ ਦਿੱਤਾ ਜੀ ਇਹ ਸਿੱਖਾਂ ਦੀ ਸੰਸਥਾ ਨਹੀਂ, ਇਹ ਸਿੱਖਾਂ ਦੀ ਜਗ੍ਹਾ ਗੁਰਦੁਆਰੇ ਦੀ, ਉਹ ਪੈਸਾ ਗੁਰਦੁਆਰੇ ਦਾ ਆ ਰਿਹਾ ਸਾਨੂੰ ਪਤਾ, ਪਰ ਇਹਦਾ ਮਾਲਕ ਪ੍ਰਕਾਸ਼।